ਅੱਜ ਗੱਲ ਕਰਦੇ ਆਪਾਂ ਵੀ ਇਹ ਬਿਜ਼ਨਸ ਹੀ ਕਿਉਂ ਮੈਂ ਚੂਜ਼ ਕੀਤਾ। ਉਹ ਕਹਿੰਦੇ ਹੁੰਦੇ ਨਾ ਵੀ ਸੌ ਸੁਨਿਆਰ ਦੀ ਤੇ ਇੱਕ ਲੁਹਾਰ ਦੀ, ਇਸ ਕਰਕੇ। ਹੁਣ ਐਫੀਲੀਏਸ਼ਨ ਮਾਰਕੀਟਿੰਗ ਕਿੰਨੀਆਂ ਨੇ, ਹੋਰ ਕਿੰਨੇ ਪ੍ਰੋਗਰਾਮ ਨੇ ਜਿਹੜੇ ਕਿ ਕੋਈ ਵੀਹ ਪਰਸੈਂਟ ਦਿੰਦਾ, ਕੋਈ ਪੰਦਰਾਂ ਪਰਸੈਂਟ ਦਿੰਦਾ, ਕੋਈ ਪੱਚੀ ਪਰਸੈਂਟ ਦਿੰਦਾ, ਅਤੇ ਉਹਨਾਂ ਨਾਲ ਕੀ ਬਣਨ ਲੱਗੇ। ਇਹ ਬਿਜ਼ਨਸ ਮੈਨੂੰ ਕਾਫੀ ਟਾਈਮ ਹੋ ਗਿਆ ਲੱਭਦੇ ਨੂੰ, ਜੋ ਕਿ ਹੁਣ ਮਿਲ ਗਿਆ। ਇਹ ਹੰਡਰਡ ਪਰਸੈਂਟ ਪ੍ਰੋਫਿਟ ਦਿੰਦਾ ਤੁਹਾਨੂੰ। ਦੇਖੋ, ਕੋਈ ਵੀ ਬਿਜ਼ਨਸ ਹੈ, ਉਹ ਕੋਈ ਵੀ ਸੈਲਿੰਗ ਤੋਂ ਬਿਨਾਂ ਕੋਈ ਵੀ ਤੁਹਾਨੂੰ ਇਨਕਮ ਨਹੀਂ ਜਨਰੇਟ ਹੁੰਦੀ। ਕਿਤੇ ਵੀ ਲਾ ਲਓ, ਕਿਸੇ ਵੀ ਬਿਜ਼ਨਸ 'ਚ ਲਾ ਲਓ, ਪ੍ਰਮੋਸ਼ਨ ਕਰਨੀ ਪੈਂਦੀ ਹੈ। ਹੰਡਰਡ ਪਰਸੈਂਟ ਜੇ ਤੁਹਾਨੂੰ ਮਿਲਦਾ ਹੈ ਤਾਂ ਉਹ ਬੈਟਰ ਹੈ, ਜਾਂ ਤੁਹਾਨੂੰ ਪੱਚੀ ਪਰਸੈਂਟ ਦਸ ਪਰਸੈਂਟ ਮਿਲਦਾ ਉਹ ਤੁਸੀਂ ਸੈਲ ਕਰੋਗੇ। ਹੁਣ ਐਗਜ਼ਾਮਪਲ ਲਾ ਲਓ, ਕੋਈ ਵੀ ਲਾ ਲਓ, ਕੋਈ ਪੈਨ ਲਾ ਲਓ, ਕੋਈ ਐਫੀਲੀਏਸ਼ਨ ਮਾਰਕੀਟਿੰਗ ਦੇ ਵਿੱਚ ਲਾ ਲਓ ਜਾਂ ਕਿਤੇ ਹੋਰ ਲਾ ਲਓ, ਜੇ ਉਹ ਨੌ ਡਾਲਰ ਦਾ, ਉਹਦੇ ਵਿੱਚ ਪੰਜ ਚਾਰ ਪਰਸੈਂਟ ਮਿਲੂ ਜਾਂ ਦਸ ਪਰਸੈਂਟ ਮਿਲੂ, ਤਾਂ ਤੁਹਾਨੂੰ ਸੌ ਸੈੱਲ ਕਰਨਾ ਪਊਗਾ, ਠੀਕ ਹੈ ਜੀ, ਨੌ ਡਾਲਰ ਦਾ, ਤਾਂ ਤੁਹਾਨੂੰ ਜਾ ਕੇ ਫੇਰ ਜਾ ਕੇ ਨੌ ਸੌ ਮਿਲੂ। ਪਰ ਇਹ ਜਿਹੜਾ ਬਿਜ਼ਨਸ ਹੈ ਜਿਹੜਾ ਸਾਡਾ ਇਹ ਪ੍ਰਮੋਟ ਕਰਦੇ ਅਸੀਂ, ਜੇ ਇੱਕ ਇੰਟਰਸਟਡ ਹੈ ਤੁਹਾਡੇ 'ਚ ਤਾਂ ਇੱਕ ਸੈੱਲ ਕਰਨ, ਇੱਕ ਪ੍ਰਮੋਟ ਕਰਨ ਨਾਲ, ਇੱਕ ਸੈੱਲ ਕਰਨ ਨਾਲ ਤੁਹਾਨੂੰ ਨੌ ਸੌ ਡਾਲਰ ਮਿਲ ਰਿਹਾ ਸਿੱਧਾ ਤੁਹਾਡੇ ਖਰਚ, ਤੁਹਾਡੇ ਆਪਣੀ ਜੇਬ ਦੇ ਵਿੱਚ। ਨਾ ਤੁਹਾਡਾ ਕੋਈ ਟੌਪ 'ਤੇ ਬੰਦਾ, ਨਾ ਕੋਈ ਤੁਹਾਡਾ ਨੀਚੇ ਕਿਸੇ ਨੂੰ ਤੁਸੀਂ ਉਹ ਕਰਨਾ ਹੈਗਾ, ਤੁਹਾਡਾ ਆਪਣੀ ਜੇਬ ਦੇ ਵਿੱਚ ਪੈਣਾ ਹੈਗਾ। ਸਭ ਟ੍ਰੇਨਿੰਗ ਦਿੱਤੀ ਜਾਂਦੀ ਹੈ ਕਿਵੇਂ ਕਰਨਾ ਹੈ, ਕੰਟੈਂਟ ਬਣਾਉਣ ਕਿਵੇਂ ਬਣਾਉਣੇ ਨੇ, ਸਭ ਕੁਝ ਦਿੱਤਾ ਜਾਂਦਾ ਹੈਗਾ। ਕੋਈ ਇਹਦੇ ਵਿੱਚ ਹਿਡਨ ਫੀਸ ਨਹੀਂ ਹੈ, ਜੋ ਵੀ ਹੈਗਾ ਸੇਮ ਸਭ ਕੁਝ ਤੁਹਾਡੇ ਹੱਥ 'ਚ ਹੈ। ਹੋਰ ਕੀ ਦੱਸੋ, ਜਿਹੜੀ ਫਨਲ ਦਾ ਜਿਹੜਾ ਐਕਸੈਸ ਹੈ ਮੋਸਟਲੀ ਨਹੀਂ ਹੁੰਦਾ, ਉਹ ਵੀ ਤੁਹਾਡੇ ਹੱਥ 'ਚ ਹੈ। ਤੁਸੀਂ ਖੁਦ ਕੰਪਨੀ ਬਣਾ ਕੇ ਦਿੰਦੀ ਹੈ ਸਭ ਕੁਛ, ਉਹਦੇ ਵਿੱਚ ਦੋ ਚਾਰ ਐਡ ਜਾਂ ਦੋ ਚਾਰ ਤੁਸੀਂ ਉਹਦੇ ਵਿੱਚ ਕੰਟੈਂਟ ਜਿਹੜੇ ਐਡ ਕਰਨੇ ਹੁੰਦੇ ਨੇ ਉਹ ਕਰਨੇ ਨੇ, ਉਹ ਵੀ ਤੁਹਾਨੂੰ ਵੀਡੀਓ ਬੇਸਡ ਦਿੱਤੀ ਜਾਂਦੀ ਹੈ। ਅਤੇ ਫਿਰ ਹੋਰ ਕੀ ਚਾਹੀਦਾ, ਸਭ ਕੁਛ ਬਣਿਆ ਬਣਾਇਆ ਤੁਹਾਨੂੰ ਦੇ ਦਿੱਤਾ ਜਾਂਦਾ। ਪ੍ਰੋਡਕਟ ਕਿੰਨੇ ਸਾਡੇ ਕੋਲ? ਚਾਰ ਨੇ, ਇੱਕ ਸੌ ਦਾ, ਤਿੰਨ ਸੌ ਦਾ, ਛੇ ਸੌ ਦਾ, ਨੌ ਸੌ ਦਾ। ਪਹਿਲਾਂ ਮੈਂ ਸ਼ੁਰੂ ਕੀਤਾ ਸੌ ਤੋਂ, ਕਿਉਂਕਿ ਮੈਂ ਨਹੀਂ ਚਾਹੁੰਦਾ ਸੀਗਾ ਮੈਂ ਜ਼ਿਆਦਾ ਇਨਵੈਸਟਮੈਂਟ ਕਰਾਂ, ਸਿੱਧੀ ਗੱਲ ਦੱਸਾਂ, ਕਿਉਂਕਿ ਮੇਰੇ ਕੋਲ ਇੱਕ ਹਾਈ ਬਿਜ਼ਨਸ ਵੀ ਹੈ, ਹਾਈ ਟਿਕਟ, ਅਤੇ ਮੈਂ ਸਿਰਫ ਇਹ ਦੇਖਣਾ ਸੀ ਵੀ ਹਾਂ ਇਹ ਲੋ ਟਿਕਟ ਕੰਮ ਕਰ ਰਿਹਾ ਮੇਰੇ ਲਈ ਜਾਂ ਮੈਂ ਉੱਧਰ ਹੀ ਰੱਖਾਂ, ਕਿਉਂਕਿ ਹਰ ਇੱਕ ਕਈ ਕਈ ਤਰ੍ਹਾਂ ਦੇ ਹੁੰਦੇ ਨੇ ਭੈਣ ਭਰਾ, ਕਈ ਜ਼ਿਆਦਾ ਇਨਵੈਸਟਮੈਂਟ ਕਰਨਾ ਚਾਹੁੰਦੇ ਨੇ, ਕਈ ਲੋ ਕਰਨਾ ਚਾਹੁੰਦੇ ਨੇ, ਤਾਂ ਕਰਕੇ ਮੈਂ ਬਿਜ਼ਨਸ ਸ਼ੁਰੂ ਕੀਤਾ।
ਅਤੇ ਮੈਂ ਇਹ ਸ਼ੁਰੂ ਕੀਤਾ, ਮੈਨੂੰ ਹਫ਼ਤੇ ਦੇ ਅੰਦਰ ਅੰਦਰ ਜਿੰਨਾ ਮੈਂ ਕੰਮ ਇਨਵੈਸਟ ਕੀਤਾ ਸੀ ਮਿਲਿਆ ਮੈਨੂੰ ਆਪਣਾ, ਅਤੇ ਉਹਦੇ ਵਿੱਚ ਪ੍ਰੋਫਿਟ ਵੀ ਮਿਲਿਆ। ਅਤੇ ਫਿਰ ਮੈਨੂੰ ਇੱਕ you U S ਤੋਂ ਉਹ ਕਰਨਾ ਚਾਹੁੰਦੇ ਸੀਗੇ, ਉਹ ਕਹਿੰਦੇ ਅਸੀਂ ਜੀ ਸੌ ਤੋਂ ਨਹੀਂ ਕਰਨਾ, ਅਸੀਂ ਤਿੰਨ ਸੌ ਤੋਂ ਕਰਨਾ। ਅਤੇ ਫਿਰ ਮੈਂ ਕਿਹਾ, ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਤਿੰਨ ਸੌ ਤੋਂ ਕਰ ਲਓ। ਮੈਂ ਤਿੰਨ ਸੌ ਵਾਲਾ ਪ੍ਰਮੋਟ ਕਰਤਾ। ਅਤੇ ਫਿਰ ਇੱਕ ਹੋਰ ਸੀ, ਉਹ ਕਹਿੰਦੇ ਅਸੀਂ ਛੇ ਸੌ ਤੋਂ ਕਰਨਾ। ਮੈਂ ਫਿਰ ਐਂ ਕਰਦਾ, ਛੇ ਸੌ ਤੋਂ ਮੈਂ ਸਿੱਧਾ ਨੌ ਸੌ ਕਰ ਲੈਣਾ, ਜਿਹੜਾ ਕੋਈ ਆਊਗਾ ਚਾਹੇ ਨੌ ਸੌ ਵਾਲਾ ਕਰ ਲੇ, ਚਾਹੇ ਛੇ ਸੌ ਵਾਲਾ ਕਰ ਲੇ, ਚਾਹੇ ਤਿੰਨ ਸੌ ਵਾਲਾ ਕਰ ਲੇ, ਚਾਹੇ ਵਨ ਹੰਡਰਡ ਵਾਲਾ ਕਰ ਲੇ, ਸਭ ਕੋਲ ਮੇਰੇ ਕੋਲ ਐਕਸੈਸ ਹੋਊਗਾ। ਯਕੀਨ ਮੰਨੋ, ਮੈਂ ਇੱਕ ਦੋ ਹਫ਼ਤਿਆਂ ਵਿੱਚ ਜਿਹੜੇ ਮੈंने ਇਨਵੈਸਟਮੈਂਟ ਕੀਤੀ ਸੀ ਉਹ ਆ ਗਈ, ਪਲੱਸ ਮੈਨੂੰ ਪ੍ਰੋਫਿਟ ਆ ਗਿਆ। ਕਰ ਰਹੇ ਹੈ, ਚੱਲ ਰਿਹਾ, ਸਭ ਕੁਛ ਟ੍ਰੇਨਿੰਗ ਦਿੱਤੀ ਜਾਂਦੀ ਹੈ, ਹੋਰ ਕੀ ਚਾਹੀਦਾ ਫਿਰ ਉੱਪਰ ਦੀ। ਜੇ ਇੰਟਰਸਟਡ ਹੋ, ਰੀਲੀ ਜੇ ਇੰਟਰਸਟਡ ਹੋ ਤਾਂ ਲਿੰਕ ਆ ਉੱਪਰ, ਤਾਂ ਜਾ ਕੇ ਆਪਣਾ ਨਾਮ ਅਤੇ ਈਮੇਲ ਰਜਿਸਟਰ ਕਰਨਾ ਉੱਥੇ, ਨਹੀਂ ਕੋਈ ਫਾਇਦਾ ਨਹੀਂ, ਕਿਉਂਕਿ ਮੈਂ ਵੀ ਨਹੀਂ ਚਾਹੁੰਦਾ ਤੁਹਾਨੂੰ ਐਵੇਂ ਟਾਈਮ ਵੇਸਟ ਕਰਨਾ, ਠੀਕ ਹੈ, ਅਤੇ ਕੋਈ ਫਾਇਦਾ ਨਹੀਂ। ਜੇ ਇੰਟਰਸਟਡ ਹੋ ਜੀ ਵੀ ਹਾਂ ਵੀ ਕੁਛ ਕਰਨਾ ਹੈ, ਤਾਂ ਉੱਪਰ ਲਿੰਕ ਦਿੱਤਾ ਹੋਇਆ, ਉੱਥੇ ਜਾਓ, ਨਾਮ ਰਜਿਸਟਰ ਕਰੋ, ਆਪਣਾ ਈਮੇਲ ਕਰੋ, ਅਤੇ ਉੱਦੋਂ ਜਾ ਕੇ ਅੱਗੇ ਜਦੋਂ ਤੁਸੀਂ ਰਜਿਸਟਰ ਕਰੋਗੇ ਪੰਜ ਮਿੰਟ ਦੀ ਵੀਡੀਓ ਹੈ ਉਹ ਦੇਖਣਾ, ਅੱਗੇ ਜਾ ਕੇ ਫੇਰ ਇੱਕ ਆਊਗੀ, ਫੇਰ ਪੰਜ ਮਿੰਟ ਦੀ ਹੈ ਉਹ ਦੇਖਣਾ, ਫੇਰ ਜਾ ਕੇ ਤੁਸੀਂ ਲੈਂਡ ਹੋਵੋਗੇ ਮੇਰੇ ਮੇਨ ਪੇਜ 'ਤੇ, ਉਹ ਦੇਖਣਾ। ਉੱਥੇ ਸਭ ਕੁਝ ਜੈਨੂਅਨ, ਕੋਈ ਇੱਦਾਂ ਨਹੀਂ ਹੈ ਵੀ ਕੁਛ ਤੁਹਾਡੇ 'ਚੋਂ ਹਾਈਡ ਕੀਤਾ ਜਾਊਗਾ। ਹੁਣ ਉਹ ਤੁਹਾਡੇ 'ਤੇ ਡਿਪੈਂਡ ਆ ਵੀ ਤੁਸੀਂ ਕਿੰਨੇ ਕੁ ਇੰਟਰਸਟਡ ਹੋ, ਜੋਬਾਂ ਦੇ ਨਾਲ ਕਰ ਸਕਦੇ ਹੋ, ਜੋਬਾਂ ਤੋਂ ਬਾਅਦ 'ਚ ਕਰ ਸਕਦੇ ਹੋ। ਟਾਈਮ ਦੇਖੋ ਆਪਣੇ ਤੇ। ਸ਼ੁਰੂ ਸ਼ੁਰੂ ਦੇ ਵਿੱਚ ਕੋਈ ਵੀ ਬਿਜ਼ਨਸ ਸੈਟਅਪ ਕਰਨ ਲਈ ਥੋੜ੍ਹਾ ਜਿਹਾ ਟਾਈਮ ਕੰਜ਼ਿਊਮ ਹੁੰਦਾ ਹੀ ਹੈ। ਉਹਦੇ ਬਾਅਦ ਤੁਹਾਨੂੰ ਕੋਲ ਤੁਹਾਡੇ ਕੋਲ ਆਪਣਾ ਸਿਸਟਮ ਬਣ ਜਾਂਦਾ, ਦੋ ਚਾਰ ਘੰਟੇ ਲਾ ਕੇ ਜੋ ਕੁਛ ਕਰਨਾ ਹੁੰਦਾ, ਕੰਟੈਂਟ ਬਣਾਉਣੇ ਹੁੰਦੇ ਹੈ ਜਾਂ ਕੁਛ ਹੋਰ ਕੁਛ ਕਰਨਾ, ਉਹ ਸਭ ਕੁਛ ਤੁਹਾਨੂੰ ਮਿਲ ਜਾਂਦਾ, ਕਿਉਂਕਿ ਸ਼ੁਰੂ ਸ਼ੁਰੂ ਦੇ ਵਿੱਚ ਥੋੜ੍ਹਾ ਜਿਹਾ ਹੁੰਦੀ ਹੈ ਖੱਪ ਖਪਾਈ, ਸਿੱਧੀ ਗੱਲ ਦੱਸਾਂ। ਪਰ ਇੱਥੇ ਹੈਗੇ ਅਸੀਂ ਫੁੱਲ ਤੁਹਾਨੂੰ ਸਪੋਰਟ ਦੇਵਾਂਗੇ, ਸਭ ਕੁਛ ਦੱਸਾਂਗੇ, ਅਤੇ ਬਾਕੀ ਫਿਰ ਤੁਹਾਡੀ ਮਰਜ਼ੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਮਿਲਦੇ ਹਾਂ ਫਿਰ, ਬਾਏ।